ਇਹ ਜੀ ਜਦੋਂ ਰਾਤੀ ਮੈਸੇਜ ਆਇਆ ਇਕੱਤੀ ਦੇ ਇਕੱਤੀ ਦਰ ਹਰੀਕੇ ਤੋਂ ਖੁੱਲ ਗਏ ਹੈੱਡ ਦੇ ਦਰ, ਉਹ ਜਿਹੜੀ ਆ ਮੇਨ ਰੋਡ ਤੇ ਆਪਾਂ ਖੜੇ ਆ, ਮਾਝਾ ਮਾਲਵਾ ਦੀ ਰੋਡ ਵਾਲਾ ਪੁਲ ਸੀ ਭਾਊ ਵਾਲਾ ਪ੍ਰੋਪਰ, ਇੱਥੇ ਪਾਣੀ ਆ ਗਿਆ ਸੜਕ ਤੇ ਬਹੁਤ ਜ਼ਿਆਦਾ।
ਥੱਲੇ ਜਿਹੜਾ ਵਾ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਵਾ, ਫਸਲਾਂ ਵੀ ਸਾਰੀਆਂ ਡੁੱਬ ਗਈਆਂ ਤੇ ਜਿਹੜੀ ਸੜਕ ਰੋਡ ਜਾ ਰਿਹਾ ਉਹ ਪਾਣੀ ਜਿਹੜਾ ਆਰ ਪਾਰ ਹੋ ਗਿਆ ਤੇ ਜਿਹੜੀ ਚੌਂਕੀ ਸੀ ਸਾਡਾ ਨਾਕਾ ਭੋ ਵਾਲਿਆ, ਉਹਦਾ ਵੀ ਜਿਹੜਾ ਕਮਰਾ ਵਾ ਉਹ 'ਚ ਵੀ ਪਾਣੀ ਭਰ ਗਿਆ। ਤੇ
ਜੇ ਦੇਖਣਾ ਪਿੱਛੇ ਖੜ ਕੇ ਦੇਖਣਾ ਜਾਂ ਨਾਲ ਸਾਥ ਦੇਣ, ਜੇ ਕੋਈ ਕੰਮ ਕਰਨਾ ਤਾਂ ਉੱਥੇ ਆਪਣੇ ਬੰਨਿਆ ਜਾਵੇ, ਨਾਲ ਮਦਦ ਕੀਤੀ ਜਾਵੇ।
ਪਬਲਿਕ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਫਲੱਡ ਗੇਟ ਭਾਖੜਾ ਡੈਮ ਤੋਂ ਖੁੱਲ੍ਹੇ ਗਏ ਆ, ਆਪਣੇ ਆਪ ਨੂੰ ਜਿਹੜਾ ਵਾ ਸਿਕਿਉਰ ਰੱਖਿਆ ਜਾਵੇ।
ਮੇਰਾ ਨਾਮ ਸੁਖਜੀਤ ਸਿੰਘ ਭੰਗਾਲਾ।
ਕੋਈ ਜਿਹੜਾ ਰਸਤਾ ਬੰਦ ਕਰ ਦਿੱਤਾ ਗਿਆ, ਕਿੰਨੇ ਪਿੰਡਾਂ ਨੂੰ ਜੋੜਦਾ ਤੇ ਕਿਹੜਾ ਰਸਤਾ ਹੈ?
ਇਹ ਜੀ ਪੂਰਾ ਬਾਰਡਰ ਏਰੀਆ ਸਾਡਾ ਜਿਹੜਾ ਵੀਹ ਪੱਚੀ ਪਿੰਡ ਇੱਧਰ ਪੈਂਦੇ ਮਾਝੇ 'ਚ, ਔਰ ਫਿਰੋਜ਼ਪੁਰ ਜਿਹੜਾ ਹਾਈਵੇ ਤੇ ਆਪਾਂ ਖੜੇ ਆ, ਇੱਥੇ ਵੀਹ ਪੱਚੀ ਪਿੰਡ ਇੱਧਰ ਪੈ ਜਾਂਦੇ ਜੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਇਹ ਜੀ ਜਦੋਂ ਰਾਤੀ ਮੈਸੇਜ ਆਇਆ ਇਕੱਤੀ ਦੇ ਇਕੱਤੀ ਦਰ ਹਰੀਕੇ ਤੋਂ ਖੁੱਲ ਗਏ ਹੈੱਡ ਦੇ ਦਰ, ਉਹ ਜਿਹੜੀ ਆ ਮੇਨ ਰੋਡ ਤੇ ਆਪਾਂ ਖੜੇ ਆ, ਮਾਝਾ ਮਾਲਵਾ ਦੀ ਰੋਡ ਵਾਲਾ ਪੁਲ ਸੀ ਭਾਊ ਵਾਲਾ ਪ੍ਰੋਪਰ, ਇੱਥੇ ਪਾਣੀ ਆ ਗਿਆ ਸੜਕ ਤੇ ਬਹੁਤ ਜ਼ਿਆਦਾ। ਤੋ ਇਹ ਜਿਹੜਾ ਆਪਣਾ ਪ੍ਰਸ਼ਾਸਨ ਨੂੰ ਵੀ ਧਿਆਨ ਦੇ ਵਿੱਚ ਲਿਆਂਦਾ ਗਿਆ, ਸਰਦਾਰ ਨਾਜਰ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਸਾਰਾ ਪ੍ਰਸ਼ਾਸਨ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਬਕਾਇਦਾ ਜਿਹੜਾ ਪਾੜ ਪਿਆ ਪੰਜ ਦਸ ਫੁੱਟ ਦਾ ਪਿੱਛੇ ਆਪਾਂ ਦੇਖ ਕੇ ਆਏ, ਉਹਨਾਂ ਨੂੰ ਪੂਰਨ ਵਾਸਤੇ ਕੋਈ ਧਿਰ ਬਣਾਉਣ ਵਾਸਤੇ ਅੱਜ ਲੱਗ ਗਏ ਜੀ ਲੇਬਰ ਔਰ ਜੇਸੀਬੀ ਮਸ਼ੀਨਾਂ ਮਿੱਟੀ ਲਿਆਉਣ ਮਿੱਟੀ ਲਿਆ ਕੇ ਉੱਥੇ ਬੰਨਿਆ ਜਾ ਜਾ ਰਿਹਾ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਇਹੋ ਜਿਹੀ ਜਿਹੜਾ ਹੁਣ ਬੈਰੀਅਰ ਪਿੱਛੇ ਲੱਗਾ ਜਿਹੜਾ ਇੱਥੇ ਕੁਤਾਹੀ ਨਾ ਵਰਤੀ ਜਾਵੇ, ਜਿਹੜਾ ਲੋੜ ਅਨੁਸਾਰ ਜਿਸ ਨੇ ਜਾਣਾ ਜਾਂ ਪਸ਼ੂ ਲਿਆਉਣੇ ਜੀ ਉਹਨਾਂ ਨੂੰ ਲੰਘਿਆ ਜਾਵੇ ਜੀ, ਉਹਨਾਂ ਨੂੰ ਲੰਘਾਇਆ ਜਾਂਦਾ।
ਕੁਝ ਲੋਕ
ਐਸਡੀ ਸਾਹਿਬ ਇੱਥੇ ਆਏ ਸੀ ਤੇ ਉਹਨਾਂ ਨੇ ਉਹਨਾਂ ਤੁਹਾਡੇ ਸਾਹਮਣੇ ਗੱਲ ਕੀਤੀ ਵੀ ਇੱਥੇ ਜਿਹੜਾ ਨਾਕਾ ਵਾ ਉਹ ਇਹ ਹੀ ਆ ਕਿ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਪਬਲਿਕ ਨੂੰ, ਜਿਸ ਕਿਸੇ ਨੇ ਪਸ਼ੂ ਲਿਆਉਣਾ ਜਾਂ ਐਮਰਜੈਂਸੀ ਜਾਣਾ ਉਹ ਲੰਘੇ, ਬਾਕੀ ਪਬਲਿਕ ਪਿੱਛੇ ਜਿਹੜਾ ਹਾਈਵੇ ਉਹ ਮੇਨ ਰੋਡ ਹਰੀਕੇ ਵਾਇਆ ਉਸ ਨੂੰ ਉਸ ਜਗ੍ਹਾ ਜਾਇਆ ਜਾਵੇ।
ਕੁਝ ਲੋਕ ਨੇ ਜਿਹੜੇ ਪ੍ਰਸ਼ਾਸਨ ਦੀਆਂ ਹਦਾਇਤਾਂ ਨੂੰ ਨਹੀਂ ਮੰਨ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਜੀ ਵੇਖੋ ਸਭ ਪਤਾ ਹੀ ਹੈ ਜੀ, ਇਲਾਕੇ ਦੇ ਹੀ ਹੈ, ਲੋਕਲ ਮੰਨਣਾ ਚਾਹੀਦਾ ਜੀ। ਹਾਂਜੀ ਹਾਂਜੀ, ਜੇ ਦੇਖਣਾ ਪਿੱਛੇ ਖੜ ਕੇ ਦੇਖਣਾ ਜਾਂ ਨਾਲ ਸਾਥ ਦੇਣ, ਜੇ ਕੋਈ ਕੰਮ ਕਰਨਾ ਤਾਂ ਉੱਥੇ ਆਪਣੇ ਬੰਨਿਆ ਜਾਵੇ, ਨਾਲ ਮਦਦ ਕੀਤੀ ਜਾਵੇ।
ਹਾਂਜੀ, ਕੀ ਨਾਂ ਸਰ ਆਪਣਾ?
ਸਬ ਇੰਸਪੈਕਟਰ ਵਿਪਨ ਕੁਮਾਰ, ਮੁੱਖ ਅਫਸਰ ਥਾਣਾ ਸਦਰ ਪੱਟੀ।
ਸਰ, ਤੁਸੀਂ ਜਿਹੜਾ ਮਾਝਾ ਤੇ ਮਾਲਵੇ ਨੂੰ ਜਿਹੜਾ ਜਾਂਦਾ ਰਸਤਾ ਬੰਦ ਕਰ, ਕੀ ਕਾਰਨ ਹੈ ਸਭ ਤੋਂ ਪਹਿਲਾਂ?
ਇਹਦੇ ਵਿੱਚ ਇਸ ਤਰ੍ਹਾਂ ਕਿ ਜਿਹੜਾ ਪੁਲ ਆ ਭੋਵਾਲ ਵਾਲਾ ਤੇ ਉਹਦੇ ਲਾ- ਥੱਲੇ ਜਿਹੜਾ ਵਾ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਵਾ, ਫਸਲਾਂ ਵੀ ਸਾਰੀਆਂ ਡੁੱਬ ਗਈਆਂ ਤੇ ਜਿਹੜੀ ਸੜਕ ਰੋਡ ਜਾ ਰਿਹਾ ਉਹ ਪਾਣੀ ਜਿਹੜਾ ਆਰ ਪਾਰ ਹੋ ਗਿਆ ਤੇ ਜਿਹੜੀ ਚੌਂਕੀ ਸੀ ਸਾਡਾ ਨਾਕਾ ਭੋ ਵਾਲਿਆ, ਉਹਦਾ ਵੀ ਜਿਹੜਾ ਕਮਰਾ ਵਾ ਉਹ 'ਚ ਵੀ ਪਾਣੀ ਭਰ ਗਿਆ ਤੇ ਪਬਲਿਕ ਦੀ ਸਹੂਲਤ ਨੂੰ ਵੇਖਦੇ ਹੋਏ ਕੋਈ ਅ, ਮੁਸ਼ਕਲ ਪੇਸ਼ ਨਾ ਆਵੇ, ਇੱਕ ਪਾਸੇ ਅਸੀਂ ਬੈਰੀਗੇਟ ਲਾ ਕੇ ਰਸਤਾ ਬੰਦ ਕਰ ਦਿੱਤਾ, ਜੋ ਜਿਹੜੀ ਟ੍ਰੈਫਿਕ ਹੈ ਉਹ ਹਰੀਕੇ ਵਾਲੇ ਪਾਸੇ ਨੂੰ ਬੰਦ ਤੋਂ ਡਾਈਵਰਟ ਕਰਤੀ ਹੈ, ਤਾਂ ਜੋ ਜਿਹੜਾ ਪਬਲਿਕ ਨੂੰ ਜਿਹੜੀ ਹੈ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਪਾਣੀ ਜਿਹੜਾ ਬਹੁਤ ਜ਼ਿਆਦਾ, ਫਲੱਡ ਗੇਟ ਭਾਖੜਾ ਡੈਮ ਤੋਂ ਖੁੱਲ੍ਹੇ ਪਏ ਆ। ਆਪਣੇ ਆਪ ਨੂੰ ਜਿਹੜਾ ਵਾ ਸਿਕਿਉਰ ਰੱਖਿਆ ਜਾਵੇ। ਜਿਹੜੇ ਪਸ਼ੂ ਆ, ਡੰਗਰ ਆ, ਉਹ ਪਹਿਲਾਂ ਵੈਸੇ ਤਾਂ ਪਹਿਲਾਂ ਲੈ ਗਈ ਹੋਈ ਆ ਪਬਲਿਕ, ਤੇ ਬਾਕੀ ਫਸਲ ਜਿਹੜੀ ਆ ਸਾਰੀ ਡੁੱਬ ਗਈ, ਫਿਰ ਵੀ ਸੁਚੇਤ ਰਹਿਣ ਦੀ ਲੋੜ ਆ। ਤੇ ਲੋਕ ਜਿਹੜੇ ਆ, ਪਬਲਿਕ ਨੂੰ ਇਹੋ ਹੀ ਆਪਾਂ ਸੁਨੇਹਾ ਦੇਣਾ ਚਾਹੁੰਦੇ ਆ ਕੋਈ ਜਿਹੜਾ ਅਫਵਾਹਾਂ ਤੋਂ ਬਚਿਆ ਜਾਵੇ ਤੇ ਆਪਣਾ ਜਿਹੜਾ ਵਾ ਅਹ, ਜਿਹੜਾ ਨੁਕਸਾਨ ਜਿਹੜਾ ਹੋ ਰਿਹਾ ਵਾ, ਉਹ ਤੋਂ ਜਿਹੜਾ ਵਾ ਆਪਣੇ ਆਪ ਨੂੰ ਬਚਾਅ ਕੀਤਾ ਜਾਵੇ।
ਸਰ, police ਦਾ ਕੀ ਲੋਕਾਂ ਨੂੰ ਸਹਿਯੋਗ ਜਿਹੜਾ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਹੈ?
ਲੋਕ ਕਾਫੀ ਸਹਿਯੋਗ ਦੇ ਰਹੇ ਆ। ਬੰਨ੍ਹ ਤੇ ਵੀ ਜਿਹੜਾ ਸਭਰਾਂ ਵਾਲਾ ਬੰਨ੍ਹ ਆ, ਉੱਥੇ ਵੀ ਸੰਗਤ ਨੇ ਜਿਹੜਾ ਪੂਰਾ ਲੱਗਣ ਲੱਗਾ ਸੀ ਪਾਣੀ ਦਾ, ਉੱਥੇ ਵੀ ਕਾਫੀ ਜ਼ਿਆਦਾ ਉਹਨਾਂ ਨੇ ਮਿਹਨਤ ਕਰਕੇ ਉਹ ਸਾਰਾ ਪੂਰਾ ਕਰਤਾ ਵਾ। ਕਾਫੀ ਸਹਿਯੋਗ ਸਹਿਯੋਗ ਮਿਲ ਰਿਹਾ ਵਾ ਪਬਲਿਕ ਤੋਂ, ਪਬਲਿਕ ਪੂਰੀ ਤਰ੍ਹਾਂ ਸੁਚੇਤ ਆ।
ਸਰ, ਕੁਝ ਲੋਕ ਨੇ ਜਿਹੜੇ ਤੁਹਾਡੇ ਅਹ, ਜਿਹੜੀ ਤੁਸੀਂ ਅੱਜ ਇਹ ਕਾਰਵਾਈ ਕਰ ਰਹੇ ਹੋ, ਮਤਲਬ ਕਿ ਅਹ, ਨਹੀਂ ਲੈ ਰਹੇ ਚੱਜ ਨਾਲ ਤਰੀਕੇ ਨਾਲ, ਕੀ ਉਹਨਾਂ ਨੂੰ ਕਹਿੰਦੇ ਕਿ ਨਹੀਂ ਕਰਨਾ ਚਾਹੀਦਾ ਜਾਂ ਇਸ ਚੀਜ਼ ਨੂੰ ਅਮਲ ਦੇ ਵਿੱਚ ਲਿਆਉਣਾ ਚਾਹੀਦਾ?
ਨਹੀਂ, ਇਸ ਚੀਜ਼ ਨੂੰ ਅਮਲ 'ਚ ਲਿਆਉਣਾ ਚਾਹੀਦਾ ਕਿਉਂਕਿ ਇਹ ਸਾਰਿਆਂ ਵਾਸਤੇ ਹੀ ਆ, ਦੁੱਖ ਦੀ ਘੜੀ ਆ ਸਾਰਿਆਂ ਦੇ। ਆਪਣੀ ਫਸਲਾਂ ਸਾਰਿਆਂ ਦੀਆਂ ਡੁੱਬ ਚੁੱਕੀਆਂ ਵਾ ਉਰਲੇ ਪਾਸੇ ਜਿਹੜਾ ਵਾ, ਤੇ ਪਰਲੇ ਪਾਸੇ ਬੰਨ੍ਹ ਤੋਂ ਹਜੇ ਬਿਲਕੁਲ ਠੀਕ ਆ, ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਹੈਗੀ, ਉੱਧਰ ਪਾਣੀ ਨਹੀਂ ਆਇਆ, ਪਾਣੀ ਉਰਲੇ ਪਾਸੇ ਹੀ ਆ। ਤੇ ਲੋਕਾਂ ਨੂੰ ਇਹੋ ਅਪੀਲ ਕਰਦੇ ਆ ਕਿ ਜਿਹੜਾ ਵਾ ਇੱਕ ਦੂਜੇ ਨਾਲ ਮਿਲ ਕੇ ਜਿਹੜਾ ਵਾ ਇੱਕ ਦੂਜੇ ਦਾ ਸਾਥ ਦਿਓ ਤੇ ਫੋਟੋਆਂ ਤੋਂ
ਇੱਕ ਸਰ, ਜਿਹੜੇ ਸ਼ਰਾਰਤੀ ਅਨਸਰਾਂ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ ਸਰ ਬੰਦ ਤੇ ਜਾ ਰਹੇ ਉਹਨਾਂ ਨੂੰ।
ਉਹਨਾਂ ਨੂੰ ਅਸੀਂ ਹੁਣ ਵੀ ਆਪਣਾ ਆਪਣਾ ਉਹਨਾਂ ਨੂੰ ਕਿਹਾ ਵਾ ਵੀ ਆਹ ਖਾਲੀ ਕਰ ਦਿਓ, ਤੇ ਚਲੇ ਜਾਓ, ਵੈਸੇ ਵੀ ਬਣਾਉਂਦੇ ਆ। ਤੇ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਕੋਈ ਵੀ ਜਿਹੜਾ ਨਾ ਜਾਵੇ ਕਿਉਂਕਿ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਿਆ।